ਜੈ ਭੀਮ, ਜੈ ਭਾਰਤ। ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਨਿਊਜ਼ ਬਾਈ ਟੀਵੀ ਦੇਖ ਰਹੇ ਸਾਰੇ ਹੀ ਅ, ਜਿੰਨੇ ਵੀ ਦਰਸ਼ਕ ਹੈ, ਉਹਨਾਂ ਨੂੰ ਦਲਵਿੰਦਰ ਦਿਆਲਪੁਰੀ ਵੱਲੋਂ ਅ, ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅ, ਪੰਜ ਸੌ ਪਚਵੰਜਵਾਂ ਗੁਰਪੁਰਬ ਲੰਘ ਕੇ ਗਿਆ, ਬਹੁਤ ਬਹੁਤ ਵਧਾਈ ਹੋਵੇ। ਤੇ ਅੱਜ ਸੰਤ ਬਾਬਾ ਪ੍ਰੀਤਮ ਦਾਸ ਜੀ ਚੈਰੀਟੇਬਲ ਹਸਪੀਟਲ ਰਾਪੁਰ ਬੱਲਾ, ਜਿਹੜਾ ਕਿ ਬਾਬੇ ਜੌੜੇ, ਸਤਿਕਾਰਯੋਗ ਸਾਡੇ ਬਾਬਾ ਜੀ, ਜਿਹੜੇ ਜਿੰਨੀ ਉਹਨਾਂ ਦੀ ਤਾਰੀਫ ਕੀਤੀ ਜਾਵੇ ਘੱਟ ਹੈ, ਉਹ ਹੈ ਸਤਿਕਾਰਯੋਗ ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੌੜੇ। ਅੱਜ ਉਹਨਾਂ ਦੀ ਸਰਪ੍ਰਸਤੀ ਹੇਠ ਅਣਗਿਣਤ, ਦੇਖੋ ਅਜੇ ਤੱਕ ਗਿਣਤੀ ਨਹੀਂ ਹੋਈ, ਕੈਂਪ ਬਹੁਤ ਵੱਡਾ ਚੱਲ ਰਿਹਾ ਹੈ। ਕੈਂਪ ਕਾਹਦਾ, ਮੈਂ ਕਹਿੰਦਾ ਵੀ ਅਹ, ਕੁੰਭ ਦਾ ਮੇਲਾ ਹੀ ਚੱਲ ਰਿਹਾ ਹੈ। ਅੱਖਾਂ ਦਾ ਕੈਂਪ ਜਿਹੜੇ ਡਾਕਟਰ ਸਾਹਿਬਾਨ ਉਹਨਾਂ ਦੀ ਸਰਪ੍ਰਸਤੀ ਹੇਠ ਲੱਗ ਰਿਹਾ ਹੈ ਔਰ ਜਿਹੜੇ ਕਿ ਦਿਸ਼ਾ ਨਿਰਦੇਸ਼ ਨੇ ਅ, ਤੇ ਨਾਲ ਦੀ ਨਾਲ ਸਾਨੂੰ ਸਾਰਿਆਂ ਨੂੰ ਹੁਕਮ ਕਰਨ ਵਾਲੇ ਨੇ ਉਹ ਸੰਤ ਬਾਬਾ ਅ, ਨਿਰਮਲ ਦਾਸ ਬਾਬੇ ਜੌੜੇ ਔਰ ਸਾਡੇ ਸਤਿਕਾਰਯੋਗ ਭੈਣ ਜੀ ਸੰਤੋਸ਼ ਕੁਮਾਰੀ ਜੀ। ਅੱਜ ਇੰਨੇ ਲੋੜਵੰਦ ਮਰੀਜ਼ ਆਏ ਨੇ ਅੱਖਾਂ ਦੇ ਕੈਂਪ, ਕਿਉਂਕਿ ਅੱਖੀਓ ਤੱਕਣਾ ਬਾਨ ਤੁਹਾਡੀ, ਕੌਣ ਕਹੇ ਤੁਸੀਂ ਤੱਕੋ ਨਾ, ਜਗਤ ਤਮਾਸ਼ਾ ਜਮ ਜਮ ਤੱਕੋ, ਪਰ ਤੱਕਦੀਆਂ ਤੱਕਦੀਆਂ ਥੱਕੋ ਨਾ। ਅੱਖਾਂ ਜਿਹੜਾ ਕੁਦਰਤ ਨੇ ਬੜਮੂਲਾ ਗਿਫਟ ਦਿੱਤਾ ਹੋਇਆ ਹੈ ਮਾਨਵਤਾ ਨੂੰ, ਮਨੁੱਖ ਨੂੰ। ਅੱਖਾਂ ਗਈਆਂ ਜਹਾਨ ਗਿਆ, ਕੰਨ ਗਏ ਰਾਗ ਗਿਆ, ਦੰਦ ਗਏ ਸਵਾਦ ਗਿਆ। ਪ੍ਰਮਾਤਮਾ ਸਾਰਿਆਂ ਦੀ ਅੱਖਾਂ ਤੰਦਰੁਸਤ ਰੱਖੇ ਔਰ ਅੱਖਾਂ ਦੇ ਨਾਲ ਕੋਈ ਵੀ ਬੰਦਾ ਅੰਨ੍ਹੇਪਨ ਦਾ ਸ਼ੌਕੀਨ, ਅ, ਅੰਨ੍ਹੇਪਨ ਦਾ ਅ, ਜਿਹੜਾ ਕਿ ਉਹ ਕਾਇਲ ਨਾ ਹੋਵੇ ਤੇ ਅਕਲ ਦਾ ਅੰਨ੍ਹਾ ਵੀ ਨਾ ਹੋਵੇ, ਕਿਉਂਕਿ ਬਿੰਦਰ ਭਾਜੀ ਮੇਰੇ ਨਾਲ ਅ, ਮੈਂਬਰ ਪੰਚਾਇਤ ਕਾਲੇ ਬਾਈਆਂ ਬਿੰਦਰ ਭਾਜੀ ਖੜੇ ਨੇ ਕਿ ਪ੍ਰਮਾਤਮਾ ਸਾਰਿਆਂ ਨੂੰ ਅੱਖਾਂ ਦੀ ਅਕਲ ਵੀ ਬਖਸ਼ੇ, ਅੱਖਾਂ ਦੀ ਰੋਸ਼ਨੀ ਵੀ ਬਖਸ਼ੇ ਤੇ ਦਿਮਾਗ ਦੀ ਤੰਦਰੁਸਤੀ ਤੇ ਮੰਦਰੁਸਤੀ ਵੀ ਬਖਸ਼ੇ। ਜੈ ਗੁਰਦੇਵ, ਧੰਨ ਗੁਰਦੇਵ।